ਸੁਣ ਜੀਤੋ, ਕਿਉਂਕਿ ਖਾਨਦਾਨ ਵੀ ਚੰਗਾ ਹੈ, ਇਸੇ ਤਰ੍ਹਾਂ ਦੀ ਭੁੱਖ ਨਹੀਂ ਹੈ, ਰੱਜਿਆ ਪੁੱਜਿਆ ਪਰਿਵਾਰ ਹੈ, ਨਾਲੇ ਪਿਛਲੇ ਲੰਮੇ ਸਮੇਂ ਤੋਂ ਜਾਣ ਪਹਿਚਾਣ ਵੀ ਚੰਗੀ ਬਣੀ ਹੋਈ ਹੈ ਆਪਣੀ ਉਹਨਾਂ ਨਾਲ। ਖਿਆਲ ਤਾਂ ਵਧੀਆ ਹੈ, ਪਰ ਮਨੀ ਦੇ ਬਾਪੂ ਅੱਜ ਕੱਲ੍ਹ ਸਿਰਫ ਦੋ ਪਰਿਵਾਰਾਂ ਦੇ ਮੰਨਣ ਨਾਲ ਨਹੀਂ, ਬਲਕਿ ਕੁੜੀ ਮੁੰਡੇ ਦੀ ਵੀ ਮਰਜ਼ੀ ਹੋਵੇ ਤਾਂ ਹੀ ਬਣਦੀ ਹੈ। ਜ਼ਮਾਨਾ ਬੜਾ ਅੱਗੇ ਵੱਧ ਗਿਆ ਹੁਣ। ਉੱਦਾਂ ਮੁੰਡਾ ਤਾਂ ਮੈਨੂੰ ਵੀ ਪਸੰਦ ਹੈ, ਹਸਮੁਖ ਸੁਭਾਅ ਅਤੇ ਵਧੀਆ ਪੜ੍ਹਾਈ ਲਿਖਾਈ ਨਾਲ ਸਕੂਲ ਵਿੱਚ ਬਤੌਰ ਅਧਿਆਪਕ ਨੌਕਰੀ ਕਰ ਰਿਹਾ ਹੈ। ਹੈ ਵੀ ਅੱਤ ਦਰਜੇ ਦਾ ਸ਼ਰੀਫ, ਨਾਲੇ ਸੋਹਣਾ ਸਰਦਾਰ ਮੁੰਡਾ ਹੈ। ਜੀਤ ਕੌਰ ਬੋਲੀ। ਤਾਂ ਹੀ ਤਾਂ ਮੇਰੇ ਮਨ ਵਿੱਚ ਖਿਆਲ ਆਇਆ ਜੀਤੋ, ਨਾਲੇ ਇੱਕ ਧੀ ਦਾ ਬੋਝ ਸਿਰੋਂ ਲੱਥ ਜਾਊ ਤੇ ਜਿੱਥੋਂ ਤੱਕ ਮੈਂ ਜਾਣਦਾ ਉਹਨਾਂ ਦੇ ਚਾਰ ਕੱਪੜਿਆਂ ਵਿੱਚ ਹੀ ਕੁੜੀ ਲੈ ਜਾਣੀ ਹੈ। ਬਸ ਰੱਬ ਕਰੇ ਆਪਣੀ ਸਕੀਮ ਚੱਲ ਜਾਵੇ। ਮੈਂ ਕੱਲ੍ਹ ਜਾਣਾ ਲੁਧਿਆਣੇ, ਗੱਲਾਂ ਵਿੱਚ ਗੱਲ ਕਰੂੰ ਜੇ ਕੋਈ ਹੁੰਗਾਰਾ ਮਿਲਿਆ ਤਾਂ। ਸ਼ੁਭਨੂਰ ਗ੍ਰੈਜੂਏਸ਼ਨ ਤੋਂ ਬਾਅਦ ਮਾਨਤਾ ਪ੍ਰਾਪਤ ਸਕੂਲ ਵਿੱਚ ਚੰਗੀ ਨੌਕਰੀ ਕਰ ਰਿਹਾ ਸੀ ਅਤੇ ਨਾਲ ਅਗਲੇਰੀ ਪੜ੍ਹਾਈ ਵੀ ਜਾਰੀ ਰੱਖੀ ਹੋਈ ਸੀ। ਇੱਕ ਉਹਦਾ ਛੋਟਾ ਭਰਾ ਸੀ ਅਤੇ ਭੈਣ ਕੋਈ ਨਾ ਸੀ। ਉਹ ਕਈ ਵਾਰ ਮਨਪ੍ਰੀਤ ਕੌਰ ਮਨੀ ਹੁਣਾਂ ਦੇ ਘਰ ਗਿਆ ਹੋਇਆ ਸੀ ਤੇ ਉਹ ਵੀ ਕਈ ਵਾਰ ਕਿਸੇ ਨਾ ਕਿਸੇ ਕੰਮ ਲਈ ਸ਼ੁਭਨੂਰ ਦੇ ਘਰ ਆਈ ਹੋਈ ਸੀ। ਉਹ ਇੱਕ ਦੂਜੇ ਨੂੰ ਚੰਗੀ ਤਰ੍ਹਾਂ ਜਾਣਦੇ ਸਨ ਅਤੇ ਆਪਸ ਵਿੱਚ ਕੁਝ ਪਰਿਵਾਰਕ ਸੰਬੰਧ ਵੀ ਸਨ। ਅੱਜ ਸ਼ਾਮੀਂ ਜਦ ਸਕੂਲ ਤੋਂ ਸ਼ੁਭਨੂਰ ਵਾਪਸ ਆਇਆ ਤਾਂ ਉਹਦੇ ਮਾਂ-ਬਾਪ ਨੇ ਦੱਸਿਆ ਕਿ ਅੱਜ ਤਰਲੋਕ ਸਿੰਘ ਹੋਰੀਂ ਘਰ ਆਏ ਸੀ ਤੇ ਗੱਲਾਂ-ਗੱਲਾਂ ਵਿੱਚ ਤੇਰਾ ਰਿਸ਼ਤਾ ਆਪਣੀ ਮਨੀ ਲਈ ਮੰਗਦੇ ਸਨ। ਫਿਲਹਾਲ ਅਸੀਂ ਗੱਲ ਟਾਲ ਦਿੱਤੀ ਹੈ, ਤੂੰ ਆਪਣੀ ਗੱਲ ਵੀ ਦੱਸ ਦੇ, ਤੇਰਾ ਕੀ ਇਰਾਦਾ ਹੈ? ਕੁੜੀ ਤਾਂ ਉਸ ਤਰ੍ਹਾਂ ਸਾਨੂੰ ਬਹੁਤ ਪਸੰਦ ਹੈ। ਸੋਹਣੀ ਸੁਨੱਖੀ ਤੇ ਸਰੂਹ ਜਿਹੇ ਕੱਦ ਵਾਲੀ, ਬੜੀ ਹੀ ਪਿਆਰੀ ਜਿਹੀ ਹੈ। ਬੋਲ ਬਾਣੀ ਵੀ ਸੋਹਣਾ ਉਸਦਾ, ਨਾਲੇ ਪਰਿਵਾਰ ਵੀ ਚੰਗਾ ਹੀ ਹੈ ਹੁਣ। ਆਉਣ ਜਾਣ ਤਾਂ ਬਣਿਆ ਹੀ ਹੋਇਆ ਆਪਣਾ ਪਿਛਲੇ ਇੱਕ ਦੋ ਸਾਲਾਂ ਤੋਂ। ਬੰਦੇ ਵੀ ਠੀਕ ਨੇ ਨਾਲੇ, ਆਪਾਂ ਕਿਹੜਾ ਉਹਨਾਂ ਕੋਲੋਂ ਕੁਝ ਲੈਣਾ ਹੈ। ਨਾਲੇ ਪਹਿਲਾ ਰਿਸ਼ਤਾ ਆਇਆ ਹੈ, ਨਾਂਹ ਕਾਹਨੂੰ ਕਰਨੀ ਹੈ। ਸ਼ੁਭਨੂਰ ਵਿੱਚੋਂ ਹੀ ਟੋਕਦਿਆਂ ਬੋਲਿਆ, ਤੁਸੀਂ ਮੇਰੇ ਉੱਪਰ ਆਪਣਾ ਫੈਸਲਾ ਦੱਸ ਰਹੇ ਹੋ ਜਾਂ ਮੇਰੇ ਕੋਲੋਂ ਮੇਰੀ ਮਰਜ਼ੀ ਪੁੱਛ ਰਹੇ ਹੋ? ਹੱਦ ਹੋ ਗਈ, ਨਾ ਜਾਣ ਨਾ ਪਹਿਚਾਣ, ਵਿਆਹ ਤੁਸੀਂ ਕਰਵਾਉਣਾ ਜਾਂ ਮੈਂ, ਉਹਦੀਆਂ ਤਾਰੀਫ਼ਾਂ ਕਰੀ ਜਾ ਰਹੇ ਹੋ। ਤੁਹਾਡੇ ਮੁੰਡੇ ਵਿੱਚ ਕਿਹੜਾ ਕੋਈ ਕਮੀ ਹੈ ਜੋ ਪਹਿਲਾ ਰਿਸ਼ਤਾ ਆਇਆ ਹੈ? ਹੋਰ ਕਈ ਆਉਣਗੇ ਅਜੇ। ਮੈਨੂੰ ਪਹਿਲਾਂ ਹੀ ਇੱਕ ਕੁੜੀ ਪਸੰਦ ਹੈ ਤੇ ਤੁਸੀਂ ਵੀ ਉਸਨੂੰ ਜਾਣਦੇ ਹੋ ਚੰਗੀ ਤਰ੍ਹਾਂ। ਜਿੰਨੀਆਂ ਖੂਬੀਆਂ ਮਨੀ ਦੀਆਂ ਦੱਸ ਰਹੇ ਹੋ, ਉਸ ਤੋਂ ਵੱਧ ਨੂਰਪ੍ਰੀਤ ਕੌਰ ਵਿੱਚ ਨੇ।
ਤੇਰਾ ਦਿਮਾਗ ਤਾਂ ਨਹੀਂ ਖਰਾਬ? ਉਹ ਪ੍ਰੀਤ ਦੀ ਗੱਲ ਕਰ ਰਿਹਾ ਤੂੰ, ਜਿਸਦਾ ਬਾਪ ਵੀ ਆਪਣੀ ਕਮਾਈ ਘਰ ਨਹੀਂ ਦਿੰਦਾ। ਚਾਰ ਧੀਆਂ ਨੇ ਉਹਨਾਂ ਦੀਆਂ, ਇੱਕ ਉਹਨਾਂ ਮਸੀਂ ਵਿਆਹੀ, ਰਿਸ਼ਤੇਦਾਰਾਂ ਨੇ ਵਿਆਹ ਕੀਤਾ ਸੀ ਉਸਦਾ, ਨਾਲੇ ਉਹਦੀ ਜਾਤ ਵੀ ਹੋਰ ਹੈ ਤੇ ਹੈ ਵੀ ਪਿਛਲੇ ਮੁਹੱਲੇ ਦੀ। ਥੂ ਥੂ ਕਰਵਾਉਣੀ ਹੈ ਸਾਡੀ। ਕੋਈ ਮਾਂ-ਬਾਪ ਦੀ ਇੱਜ਼ਤ ਦਾ ਖਿਆਲ ਵੀ ਹੈਗਾ ਕਿ ਨਹੀਂ? ਪੜ੍ਹਾਈ ਲਿਖਾਈ ਨੂੰ ਖੂਹ ਵਿੱਚ ਪਾ ਦਿੱਤਾ ਈ ਆਹ ਗੱਲ ਕਰਕੇ। ਬਲਵੀਰ ਕੌਰ ਲਗਾਤਾਰ ਬੋਲੀ ਜਾ ਰਹੀ ਸੀ। ਮੰਮੀ, ਤੁਸੀਂ ਸਿਰਫ ਉਸ ਦੀਆਂ ਉਹ ਬੁਰਾਈਆਂ ਕਰ ਰਹੇ ਹੋ ਜੋ ਉਸ ਦੀਆਂ ਨਾ ਹੋ ਕੇ ਉਹਦੇ ਪਰਿਵਾਰ ਦੀਆਂ ਹਨ। ਵਿਆਹੀ ਤਾਂ ਉਸਨੇ ਵੀ ਜਾਣਾ ਹੀ ਏ। ਜੇ ਆਪਣੇ ਘਰ ਆ ਜਾਊਗੀ ਤਾਂ ਜੋ ਸੁੱਖ ਮਾਤਾ ਉਹ ਤੈਨੂੰ ਦੇ ਦੇਵੇਗੀ, ਉਹ ਕਿਸੇ ਹੋਰ ਨੇ ਨਹੀਂ ਦੇਣਾ। ਕਦੀ ਉਸ ਨੂੰ ਆਪਣੇ ਘਰ ਪ੍ਰਤੀ ਨਿਭਾਉਂਦੀ ਹੋਈ ਜ਼ਿੰਮੇਵਾਰੀਆਂ ਨੂੰ ਨਹੀਂ ਦੇਖਿਆ। ਕਿਸ ਤਰ੍ਹਾਂ ਉਹ ਆਪਣੇ ਪਰਿਵਾਰ ਪ੍ਰਤੀ ਸੰਜੀਦਾ ਹੈ, ਮਿਹਨਤੀ ਹੈ, ਪਿਓ ਦੇ ਬਰਾਬਰ ਕੰਮ ਕਰਦੀ ਹੈ, ਸਹਿਣਸ਼ੀਲ ਹੈ, ਸਿਆਣੀ, ਸੂਝਵਾਨ ਅਤੇ ਅਪਣੱਤ ਵਾਲੀ ਕੁੜੀ ਹੈ। ਮੈਂ ਇਹ ਨਹੀਂ ਕਹਿੰਦਾ ਮਨੀ ਬੁਰੀ ਹੈ, ਪਰ ਉਹਨਾਂ ਦੋਹਾਂ ਵਿੱਚ ਫਰਕ ਜ਼ਰੂਰ ਹੈ। ਤੁਸੀਂ ਦੋਵੇਂ ਚੁੱਪ ਕਰਦੇ ਹੋ ਕਿ ਨਹੀਂ? ਰੌਲਾ ਪਾਇਆ ਵਿੱਚੋਂ ਹੀ ਸ਼ੁਭ ਦੇ ਪਾਪਾ ਬੋਲੇ, ਗੱਲ ਅਜੇ ਕੋਈ ਬਣੀ ਨਹੀਂ ਤੇ ਤੁਸੀਂ ਆਪਣੇ ਘਰ ਕਲੇਸ਼ ਪਾ ਕੇ ਬਹਿ ਗਏ ਹੋ। ਇਸ ਵਿਸ਼ੇ ਤੇ ਹੁਣ ਕੋਈ ਗੱਲ ਨਹੀਂ ਹੋਣੀ ਚਾਹੀਦੀ। ਉਧਰ ਵਾਪਸ ਘਰ ਪੁੱਜ ਕੇ ਤਰਲੋਕ ਨੇ ਉਦਾਸ ਹੁੰਦਿਆਂ ਕਿਹਾ ਕਿ ਜੀਤ ਕੁਰੇ, ਗੱਲਾਂ ਵਿੱਚ ਮੈਂ ਆਪਣੀ ਮਨੀ ਦੀ ਗੱਲ ਸ਼ੁਭ ਨੂਰ ਲਈ ਕਰ ਤਾਂ ਆਇਆ ਤੇ ਉਹਨਾਂ ਦੇ ਵਿਚਾਰ ਚਿਹਰੇ ਤੋਂ ਲੱਗ ਰਿਹਾ ਸੀ ਕਿ ਉਹਨਾਂ ਵੱਲੋਂ ਹਾਂ ਹੀ ਹੈ, ਪਰ ਉਹ ਗੱਲ ਨੂੰ ਟਾਲ ਜਿਹਾ ਗਏ ਨੇ। ਉਹ ਤਾਂ ਕੋਈ ਗੱਲ ਨਹੀਂ ਮਨੀ ਦੇ ਬਾਪੂ ਜੀ, ਮੈਂ ਤੁਹਾਨੂੰ ਚੰਗੀ ਤਰ੍ਹਾਂ ਜਾਣਦੀ ਹਾਂ, ਗੱਲ ਤਾਂ ਤੁਸੀਂ ਵੀ ਬਣਾ ਕੇ ਹੀ ਹਟੋਗੇ। ਆਪਾਂ ਇੱਦਾਂ ਕਰੀਏ, ਮਨੀ ਨੂੰ ਪਹਿਲਾਂ ਮਨਾ ਲਈਏ, ਉਹ ਨਾ ਹੋਵੇ ਬਗਾਵਤ ਪਹਿਲਾਂ ਆਪਣੇ ਘਰੋਂ ਹੀ ਤੁਰੇ। ਹਾਂ, ਇਹ ਤਾਂ ਮੈਂ ਸੋਚਿਆ ਹੀ ਨਹੀਂ। ਅੱਜ ਜਦੋਂ ਹੀ ਬੁਟੀਕ ਤੋਂ ਕਲਾਸ ਲਗਾ ਕੇ ਮਨਪ੍ਰੀਤ ਵਾਪਸ ਆਵੇ ਤਾਂ ਉਸ ਨੂੰ ਪੁੱਛ ਲਵਾਂਗੇ। ਮਨੀ ਦੇ ਆਉਂਦਿਆਂ ਹੀ ਚਾਹ ਪਾਣੀ ਪੀਣ ਮਗਰੋਂ ਮਨੀ ਦੇ ਮਾਂ-ਬਾਪ ਨੇ ਗੱਲ ਸ਼ੁਰੂ ਕਰ ਦਿੱਤੀ ਕਿ ਬੇਟਾ, ਧੀਆਂ ਤਾਂ ਬੇਗਾਨਾ ਧਨ ਹੁੰਦੀਆਂ ਹਨ। ਚੰਗੇ ਘਰ ਵਿੱਚ ਸਮੇਂ ਨਾਲ ਧੀਆਂ ਵਿਆਹੀਆਂ ਜਾਣ ਤਾਂ ਮਾਂ-ਬਾਪ ਵੀ ਸੁੱਖ ਦਾ ਸਾਹ ਲੈਂਦੇ ਹਨ। ਸਮਾਂ ਬੜਾ ਖਰਾਬ ਹੈ, ਅੱਜ ਕੱਲ੍ਹ ਚੰਗੇ ਰਿਸ਼ਤੇ ਲੱਭਣੇ ਵੀ ਬੜੇ ਔਖੇ ਹੁੰਦੇ ਨੇ। ਬੰਦੇ ਦਿਸਦੇ ਕੁਝ ਨੇ ਤੇ ਹੁੰਦੇ ਕੁਝ ਨੇ। ਧੀਆਂ ਦੇ ਮਾਪਿਆਂ ਦੀ ਕਮਰ ਤਾਂ ਆਹ ਚੰਦਰਾ ਦਾਜ ਹੀ ਤੋੜ ਦਿੰਦਾ ਹੈ।
ਮਨੀ ਬੇਟਾ, ਜੇ ਤੇਰੇ ਦਿਲ ਵਿੱਚ ਕੋਈ ਗੱਲ ਹੈ ਤਾਂ ਸਾਨੂੰ ਪਹਿਲਾਂ ਹੀ ਦੱਸ ਦੇਵੀਂ। ਉਂਝ ਅਸੀਂ ਤੇਰੇ ਲਈ ਵਰ ਲੱਭ ਰਹੇ ਹਾਂ ਅਤੇ ਸਾਡੀ ਅੱਖ ਇੱਕ ਬੜੇ ਹੀ ਹੋਣਹਾਰ ਮੁੰਡੇ ਉੱਪਰ ਟਿਕੀ ਹੈ। ਤੈਨੂੰ ਦੱਸਣਾ ਤਾਂ ਜ਼ਰੂਰੀ ਸਮਝਿਆ ਕਿ ਅੱਜ ਕੱਲ੍ਹ ਮਾਡਰਨ ਜ਼ਮਾਨਾ ਹੈ, ਨਾਲੇ ਮੁੰਡੇ ਨੂੰ ਤੂੰ ਵੀ ਚੰਗੀ ਤਰ੍ਹਾਂ ਜਾਣਦੀ ਹੈ। ਉਹ ਆਪਣੇ ਲੁਧਿਆਣੇ ਵਾਲੇ ਅੰਕਲ ਪ੍ਰਤਾਪ ਸਿੰਘ ਹੋਰਾਂ ਦਾ ਵੱਡਾ ਬੇਟਾ ਸ਼ੁਭਨੂਰ ਹੈ। ਨਹੀਂ ਪਾਪਾ, ਮੇਰੀ ਜ਼ਿੰਦਗੀ ਵਿੱਚ ਕੁਝ ਵੀ ਐਸਾ ਨਹੀਂ ਚੱਲ ਰਿਹਾ। ਜਿੱਥੇ ਆਪ ਜੀ ਤੋਰੋਗੇ ਮੈਂ ਤੁਰ ਜਾਵਾਂਗੀ। ਮੈਨੂੰ ਪਤਾ ਤੁਸੀਂ ਮੇਰੇ ਲਈ ਭਲਾ ਹੀ ਸੋਚੋਗੇ। ਨਾਲੇ ਪ੍ਰਤਾਪ ਅੰਕਲ ਜੀ ਦੇ ਸਾਰੇ ਪਰਿਵਾਰ ਨੂੰ ਮੈਂ ਵੀ ਚੰਗੀ ਤਰ੍ਹਾਂ ਜਾਣਦੀ ਹਾਂ, ਨਾਲੇ ਸ਼ੁਭਨੂਰ ਦਾ ਵੀ ਮੈਨੂੰ ਪਤਾ ਹੈ। ਸ਼ੁਕਰ ਹੈ ਰੱਬਾ, ਇਹੋ ਜਿਹੀ ਧੀ ਸਭ ਨੂੰ ਦੇਵੀਂ। ਧੀਏ, ਰੱਬ ਕਰੇ ਤੇਰਾ ਹਰ ਸੁਪਨਾ ਪੂਰਾ ਹੋਵੇ ਤੇ ਤੈਨੂੰ ਸਾਰੀਆਂ ਖੁਸ਼ੀਆਂ ਮਿਲਣ। ਪਰ ਇੱਕ ਮੁਸ਼ਕਲ ਹੈ ਬੇਟਾ, ਮੈਂ ਉਹਨਾਂ ਨਾਲ ਗੱਲ ਕੀਤੀ ਸੀ, ਉਹ ਗੱਲ ਜ਼ਰਾ ਟਾਲ ਜਿਹੀ ਗਏ। ਸ਼ਾਇਦ ਉਹ ਵੀ ਹਾਂ ਕਰਨ ਤੋਂ ਪਹਿਲਾਂ ਸਾਡੇ ਵਾਂਗ ਸ਼ੁਭਨੂਰ ਨੂੰ ਪੁੱਛਣਾ ਚਾਹੁੰਦੇ ਹੋਣ। ਬਸ ਰੱਬ ਮਿਹਰ ਕਰੇ ਉਸਦੀ ਹਾਂ ਹੋਵੇ, ਪਰ ਜੇ ਉਹਦੀ ਨਾ ਹੋਈ ਤਾਂ ਉਸ ਕੋਲੋਂ ਹਾਂ ਕਰਵਾਉਣ ਦੀ ਡਿਊਟੀ ਤੇਰੀ ਹੋਵੇਗੀ। ਪਾਪਾ, ਇਹ ਕੀ ਕਹਿ ਰਹੇ ਹੋ? ਐਦਾਂ ਨਹੀਂ ਹੋ ਸਕੇਗਾ, ਇਹ ਤਾਂ ਗਲਤ ਹੋਵੇਗਾ। ਕਿਉਂ ਨਹੀਂ ਹੋ ਸਕਦਾ? ਸਭ ਕੁਝ ਹੋ ਸਕਦਾ ਹੈ। ਜੇ ਨਹੀਂ ਹੋਵੇਗਾ ਤਾਂ ਇਹੋ ਜਿਹੀ ਜਗ੍ਹਾ ਵਿਆਹ ਦੇਵਾਂਗੇ ਜਿੱਥੇ ਸਾਰੀ ਉਮਰ ਧੱਕੇ ਖਾਂਦੀ ਰਹੇਂਗੀ। ਮਾਂ ਦੀ ਘੂਰੀ ਵੇਖ ਕੇ ਮਨੀ ਚੁੱਪ ਰਹੀ ਤੇ ਉਸਦਾ ਪਿਓ ਤਰਲੋਕ ਬੋਲਦਾ ਬੋਲਦਾ ਉੱਠ ਕੇ ਚਲਿਆ ਗਿਆ। ਅਗਲੇ ਦਿਨ ਮਨੀ ਨੇ ਸਾਰੀ ਗੱਲ ਆਪਣੀ ਖਾਸ ਸਹੇਲੀ ਮਨਵੀਰ ਨੂੰ ਦੱਸੀ ਤੇ ਕਿਹਾ ਕਿ ਲੜਕਾ ਮੈਨੂੰ ਪਸੰਦ ਹੈ ਤੇ ਪਰਿਵਾਰ ਵੀ ਚੰਗਾ ਹੈ, ਪਰ ਜੇ ਮੁੰਡਾ ਨਾ ਮੰਨਿਆ ਤਾਂ ਪਾਪਾ ਕਹਿੰਦੇ ਨੇ ਕਿ ਮੈਂ ਉਸਨੂੰ ਜਬਰੀ ਮਨਾਵਾਂ। ਇਹ ਕਿੱਦਾਂ ਹੋ ਸਕਦਾ ਮਨਵੀਰ? ਹਾਂ ਯਾਰ, ਇਹ ਕਿਵੇਂ ਹੋ ਸਕਦਾ? ਨਾਲੇ ਉਹ ਇੰਜ ਕਿਉਂ ਚਾਹੁੰਦੇ ਹਨ? ਮਨੀ ਨੇ ਪੁੱਛਿਆ। ਦਰਅਸਲ ਮੇਰੇ ਮੰਮੀ ਜੀ ਦੀ ਇਹ ਸੈਕਿੰਡ ਮੈਰਿਜ ਹੈ ਤੇ ਇਹ ਮੇਰੇ ਅਸਲੀ ਪਾਪਾ ਨਹੀਂ ਨੇ। ਘਰ ਵਿੱਚ ਬਸ ਇਹਨਾਂ ਦੀ ਹੀ ਚੱਲਦੀ ਹੈ। ਪਾਪਾ ਦੀ ਇਹ ਸਕੀਮ ਹੈ ਕਿ ਮੇਰਾ ਵਿਆਹ ਸ਼ੁਭਨੂਰ ਨਾਲ ਹੋ ਜਾਵੇ ਤੇ ਮੈਂ ਵੱਡੇ ਘਰ ਚਲੀ ਜਾਵਾਂ, ਕਿਉਂਕਿ ਉਹਨਾਂ ਨੇ ਵਿਆਹ ਬਿਨਾਂ ਦਾਜ ਦਹੇਜ ਜਾਂ ਲੈਣ ਦੇਣ ਤੋਂ ਕਰਨਾ ਹੈ ਤੇ ਪਾਪਾ ਚਾਹੁੰਦੇ ਹਨ ਕਿ ਮੈਂ ਫਰੀ ਵਿੱਚ ਵਿਆਹੀ ਵੀ ਜਾਵਾਂ ਤੇ ਬਾਅਦ ਵਿੱਚ ਉਸ ਘਰ ਵਿੱਚ ਜਾ ਕੇ ਉਹਦੇ ਘਰ ਨੂੰ ਇਸ ਘਰ ਵਿੱਚ ਲੈ ਆਵਾਂ ਤਾਂ ਕਿ ਇਹ ਵੀ ਅਮੀਰ ਹੋ ਜਾਣ ਤੇ ਮੇਰੀ ਵਰਤੋਂ ਇੱਕ ਵਸਤੂ ਵਾਂਗ ਹੋ ਸਕੇ। ਵਿਚਲਾ ਸੱਚ ਇਹ ਹੈ। ਮਨਵੀਰ ਇੱਕਦਮ ਬੋਲੀ, ਓ ਸ਼ਿਟ, ਇੰਨੀ ਵੱਡੀ ਪਲੈਨਿੰਗ? ਤੇਰਾ ਕੁਝ ਨਹੀਂ ਹੋ ਸਕਦਾ ਮਨੀ। ਚੱਲ ਇਹ ਦੱਸ, ਤੂੰ ਸ਼ੁਭ ਨੂੰ ਪਸੰਦ ਕਰਦੀ ਹੈਂ? ਜੇ ਤਾਂ ਤੈਨੂੰ ਪਸੰਦ ਹੈ ਤਾਂ ਵਧੀਆ ਗੱਲ ਹੈ, ਜ਼ਿੰਦਗੀ ਸੌਖੀ ਰਹੇਗੀ, ਨਹੀਂ ਤਾਂ ਤੇਰੇ ਪਾਪਾ ਦਾ ਕੀ ਪਤਾ ਜੋ ਇੰਨਾ ਨੀਵਾਂ ਸੋਚ ਸਕਦੇ ਹਨ। ਕੱਲ੍ਹ ਨੂੰ ਤੈਨੂੰ ਕਿੱਥੇ ਤੇਰੀ ਮਰਜ਼ੀ ਦੇ ਬਗੈਰ ਤੋਰ ਦੇਣ। ਕੁਝ ਦਿਨਾਂ ਬਾਅਦ ਇਤਫਾਕ ਬਸ ਸ਼ੁਭਨੂਰ ਮਨਪ੍ਰੀਤ ਹੋਣਾਂ ਦੇ ਘਰ ਗਿਆ ਅਤੇ ਉਹਦੇ ਘਰ ਵਾਲੇ ਘਰ ਨਹੀਂ ਸਨ ਤੇ ਸਿਰਫ ਮਨਪ੍ਰੀਤ ਅਤੇ ਉਹਦੇ ਛੋਟੇ ਭੈਣ ਭਰਾ ਹੀ ਸਨ ਜੋ ਬਾਹਰ ਖੇਲ ਰਹੇ ਸਨ। ਮਨਪ੍ਰੀਤ ਨੇ ਮੌਕਾ ਜਾਣ ਕੇ ਪਹਿਲ ਕਰਦਿਆਂ ਆਪਣੇ ਦਿਲ ਦੇ ਵਲਵਲੇ ਸ਼ੁਭਨੂਰ ਨਾਲ ਖੋਲ੍ਹ ਦਿੱਤੇ। ਉਸਨੇ ਸਭ ਕੁਝ ਦੱਸ ਦਿੱਤਾ ਕਿ ਜੇਕਰ ਤੁਸੀਂ ਵਿਆਹ ਲਈ ਹਾਂ ਨਹੀਂ ਕੀਤੀ ਤਾਂ ਮੇਰੇ ਪਾਪਾ ਮੇਰੀ ਡੋਲੀ ਕਿਤੇ ਹੋਰ ਤੋਰ ਦੇਣਗੇ, ਕਿਉਂਕਿ ਉਹ ਮੇਰੇ ਨਾਲ ਨਫ਼ਰਤ ਕਰਦੇ ਹਨ, ਕਿਉਂਕਿ ਮੈਂ ਉਹਨਾਂ ਦੀ ਸਕੀ ਬੇਟੀ ਨਹੀਂ ਹਾਂ। ਮੈਂ ਵੀ ਇਹੀ ਚਾਹਾਂਗੀ ਕਿ ਮੈਨੂੰ ਤੁਹਾਡੇ ਵਰਗਾ ਇਨਸਾਨ ਮਿਲੇ ਅਤੇ ਚੰਗਾ ਪਰਿਵਾਰ ਮਿਲੇ। ਇਹ ਸਭ ਕੁਝ ਸੁਣ ਕੇ ਸ਼ੁਭਨੂਰ ਦਾ ਦਿਲ ਪਸੀਜ ਗਿਆ। ਮੈਂ ਕੁਝ ਦਿਨ ਸੋਚ ਵਿਚਾਰ ਕੇ ਫੈਸਲਾ ਕਰਾਂਗਾ, ਤੂੰ ਕਿਸੇ ਤਰ੍ਹਾਂ ਦੀ ਚਿੰਤਾ ਨਾ ਲਾਵੀਂ, ਸ਼ੁਭਨੂਰ ਨੇ ਕਿਹਾ ਤੇ ਚਲਿਆ ਗਿਆ। ਅਗਲੇ ਦਿਨ ਸ਼ੁਭਨੂਰ ਨੂਰਪ੍ਰੀਤ ਨੂੰ ਮਿਲਿਆ ਤੇ ਉਸਨੂੰ ਸਾਰੀ ਗੱਲ ਦੱਸੀ ਕਿ ਕਿਸ ਤਰ੍ਹਾਂ ਉਸਨੂੰ ਇੱਕ ਜਾਣ ਪਹਿਚਾਣ ਵਿੱਚੋਂ ਰਿਸ਼ਤਾ ਆਇਆ ਹੈ। ਮੈਂ ਉਸ ਕੁੜੀ ਨੂੰ ਮਿਲਿਆ ਹੋਇਆ ਹਾਂ, ਉਸਦਾ ਨਾਮ ਮਨਪ੍ਰੀਤ ਹੈ ਅਤੇ ਰਿਸ਼ਤਾ ਉਹਨਾਂ ਨੇ ਹੀ ਮੰਗਿਆ ਹੈ। ਕੁੜੀ ਦਾ ਬਾਪ ਸਤੌਲਾ ਹੈ। ਜੇ ਉਹ ਕੁੜੀ ਦੀ ਮੈਰਿਜ ਮੇਰੇ ਨਾਲ ਨਾ ਹੋਈ ਤਾਂ ਉਹ ਉਸਨੂੰ ਕਿਸੇ ਵੀ ਸ਼ਰਾਬੀ ਕਬਾਬੀ ਨਾਲ ਤੋਰਨ ਲਈ ਤਿਆਰ ਹੈ, ਕਿਉਂਕਿ ਉਹਦੀ ਜਿੱਦ ਹੈ ਕਿ ਮਨਪ੍ਰੀਤ ਸਾਡੇ ਘਰ ਦੀ ਨੂੰਹ ਬਣੇ। ਵਿਚਲੀ ਗੱਲ ਦਾ ਤਾਂ ਪਤਾ ਨਹੀਂ, ਪਰ ਉਹਦਾ ਬਾਪ ਬੜਾ ਜਿੱਦੀ ਤੇ ਬੇਵਕੂਫ ਜਿਹਾ ਇਨਸਾਨ ਹੈ ਤੇ ਉਹਦੀ ਜਿੱਦ ਇੱਕ ਮਾਸੂਮ ਕੁੜੀ ਦੀ ਜ਼ਿੰਦਗੀ ਨੂੰ ਪੀਸ ਸਕਦੀ ਹੈ। ਤੇ ਹੁਣ ਮੁਸ਼ਕਲ ਇਹ ਹੈ ਕਿ ਮੈਂ ਤਾਂ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦਾ ਹਾਂ। ਹਾਂਜੀ, ਹਾਂਜੀ, ਮੈਨੂੰ ਪਤਾ ਏ, ਅਸੀਂ ਦੋਵੇਂ ਇੱਕ ਦੂਜੇ ਨਾਲ ਵਿਆਹ ਕਰਵਾਉਣਾ ਚਾਹੁੰਦੇ ਹਾਂ ਤੇ ਸਾਡੇ ਦੋਵਾਂ ਦੇ ਘਰ ਵਾਲੇ ਕਦੇ ਵੀ ਇਹ ਰਿਸ਼ਤਾ ਨਹੀਂ ਮੰਨਣਗੇ। ਘਰੋਂ ਅਸੀਂ ਦੌੜਨਾ ਨਹੀਂ, ਸਮਾਜ ਇਜਾਜ਼ਤ ਨਹੀਂ ਦਿੰਦਾ। ਝੂਠੀ ਅਣਖ ਖਾਤਰ ਹੁੰਦੇ ਕਤਲਾਂ ਦੀ ਬਲੀ ਅਸੀਂ ਚੜ੍ਹਨਾ ਨਹੀਂ। ਸੋ ਇਸ ਤਰ੍ਹਾਂ ਸਾਡੀ ਸਾਰੀ ਸੂਝ-ਬੂਝ ਇਸ ਰੂੜੀਵਾਦੀ ਸੋਚ ਅੱਗੇ ਟੁੱਟ ਕੇ ਬਿਖਰ ਜਾਂਦੀ ਹੈ। ਮੈਂ ਤਾਂ ਇਹੀ ਕਹਾਂਗੀ Shubhnoor, you are the best. ਸੋ ਤੁਸੀਂ ਆਰਾਮ ਨਾਲ ਸੋਚ ਵਿਚਾਰ ਕੇ ਫੈਸਲਾ ਕਰੋ। ਜੇ ਤੁਹਾਡੀ ਹਾਂ ਨਾਲ ਕਿਸੇ ਕੁੜੀ ਨੂੰ ਜੀਵਨ ਮਿਲ ਸਕਦਾ ਹੈ, ਉਸ ਨੂੰ ਉਹ ਸਾਰੀਆਂ ਖੁਸ਼ੀਆਂ ਮੁਫਤ ਵਿੱਚ ਮਿਲ ਸਕਦੀਆਂ ਹਨ ਜੋ ਤੁਸੀਂ ਮੈਨੂੰ ਹਰ ਕੀਮਤ ਤਾਰ ਕੇ ਦੇਣਾ ਚਾਹੁੰਦੇ ਹੋ ਤਾਂ ਜ਼ਰੂਰ ਉਸ ਕੁੜੀ ਨੇ ਪਿਛਲੇ ਜਨਮ ਵਿੱਚ ਮੋਤੀ ਦਾਨ ਕੀਤੇ ਹੋਣਗੇ। ਇਸ ਲਈ ਮੇਰੇ ਸਵੀਟੂ ਜੀ, ਜ਼ਿਆਦਾ ਚਿੰਤਾ ਨਹੀਂ ਲਾਉਣੀ। ਮੇਰਾ ਪਿਆਰ ਤੁਹਾਡੇ ਲਈ ਸੀ ਤੇ ਰਹੇਗਾ। ਜ਼ਰੂਰੀ ਨਹੀਂ ਕਿ ਦੋ ਸਰੀਰਾਂ ਦੇ ਮਿਲਣ ਨਾਲ ਹੀ ਰਿਸ਼ਤੇ ਨਿਭਦੇ ਹਨ। ਕੁਝ ਰਿਸ਼ਤੇ ਰੂਹਾਂ ਦੇ ਵੀ ਹੁੰਦੇ ਹਨ। ਸਾਡਾ ਰਿਸ਼ਤਾ ਰੂਹਾਂ ਦਾ ਹੈ, ਹਮੇਸ਼ਾ ਰਹੇਗਾ। ਮੈਂ ਤਾਂ ਇਹੀ ਕਹੂੰਗੀ, ਝੱਟ ਹਾਂ ਕਰੋ ਤੇ ਉਸ ਕੁੜੀ ਨੂੰ ਉਸ ਨਰਕ ਵਿੱਚੋਂ ਕੱਢ ਕੇ ਆਪਣੀ ਜ਼ਿੰਦਗੀ ਦਾ ਤਾਜ ਬਣਾਓ ਤੇ ਉਸ ਉੱਪਰ ਉਪਕਾਰ ਕਰੋ। ਉਹ ਵੀ ਤੁਹਾਨੂੰ ਹਰ ਮੋੜ 'ਤੇ ਹਰ ਖੁਸ਼ੀ ਦੇਵੇਗੀ, ਕਿਉਂਕਿ ਜੇ ਤੁਸੀਂ ਉਸ ਲਈ ਇੰਨੀ ਕੁਰਬਾਨੀ ਕਰ ਸਕਦੇ ਹੋ ਤਾਂ ਜ਼ਰੂਰ ਉਹ ਉਸ ਦਾ ਬਦਲਾ ਤੁਹਾਨੂੰ ਦੁੱਗਣੀਆਂ ਖੁਸ਼ੀਆਂ ਦੇ ਕੇ ਚੁਕਾਵੇਗੀ। ਨੂਰਪ੍ਰੀਤ ਇੱਕ ਬਹੁਤ ਹੀ ਸੁਲਝੀ, ਸਿਆਣੀ ਅਤੇ ਤਜਰਬੇਕਾਰ ਲੈਕਚਰਾਰ ਵਾਂਗ ਸ਼ੁਭਨੂਰ ਨੂੰ ਉਤਸ਼ਾਹ ਦੇ ਰਹੀ ਸੀ ਤੇ ਆਪ ਗਮਾਂ ਦੇ ਕਿਸੇ ਡੂੰਘੇ ਸਾਗਰ ਦੀ ਹਿੱਕ ਚੀਰਦੀ ਹੋਈ ਉਸ ਵਿੱਚ ਉਤਰਦੀ ਜਾ ਰਹੀ ਸੀ। ਓਕੇ ਮੈਡਮ ਨੂਰ ਜੀ, ਮੈਂ ਕੋਸ਼ਿਸ਼ ਕਰਾਂਗਾ, ਪਰ ਇੱਕ ਸਵਾਲ ਹੈ ਮੇਰਾ ਕਿ ਸਾਡਾ ਪਿਆਰ ਹੀ ਸਾਨੂੰ ਕਿਉਂ ਨਹੀਂ ਮਿਲਦਾ? ਨੂਰ ਹੱਸਦੇ ਹੋਏ ਬੋਲੀ, ਕਿਉਂਕਿ ਇਹ ਇਸ ਤੋਂ ਪਹਿਲਾਂ ਵੀ ਕਿਸੇ ਨੂੰ ਨਹੀਂ ਮਿਲਿਆ। ਇਹ ਦੁਨੀਆ ਦਾ ਦਸਤੂਰ ਹੈ ਤੇ ਜੋ ਰੱਬ ਨੂੰ ਮਨਜ਼ੂਰ ਹੈ, ਜਿਸ ਦੇ ਅੱਗੇ ਸਾਡਾ ਪਿਆਰ ਮਜਬੂਰ ਹੈ। ਖੈਰ, ਸਮਾਂ ਆ ਬਣਿਆ ਤੇ ਸਾਰੀਆਂ ਗੱਲਾਂ ਭੁਲਾ ਕੇ ਮਨਪ੍ਰੀਤ ਨੂੰ ਹਮੇਸ਼ਾ ਲਈ ਸ਼ੁਭਨੂਰ ਦੇ ਲੜ ਲਗਾ ਦਿੱਤਾ ਗਿਆ। ਨਵੇਂ ਘਰ ਵਿੱਚ, ਨਵੇਂ ਰਿਸ਼ਤੇਦਾਰਾਂ ਵਿੱਚ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਬਹੁਤ ਵਧੀਆ ਢੰਗ ਨਾਲ ਕੀਤੀ ਗਈ। ਪੂਰੇ ਇਲਾਕੇ ਵਿੱਚ ਬਿਨਾਂ ਲੈਣ ਦੇਣ ਅਤੇ ਵਿਖਾਵੇ ਦੇ ਹੋਏ ਇਸ ਆਨੰਦ ਕਾਰਜ ਦੇ ਚਰਚੇ ਚੱਲਦੇ ਰਹੇ। ਸਭ ਸਿਆਣਿਆਂ ਨੇ ਇਸ ਵਿਆਹ ਨੂੰ ਸਲਾਹਿਆ ਅਤੇ ਅਸੀਸਾਂ ਦਿੱਤੀਆਂ। ਸ਼ੁਭਨੂਰ ਨੇ ਉਸ ਨੂੰ ਰਾਣੀ ਦੀ ਤਰ੍ਹਾਂ ਰੱਖਿਆ ਅਤੇ ਉਸਦੇ ਮਾਂ-ਬਾਪ ਨੇ ਉਸ ਨੂੰ ਨੂੰਹ ਨਾਲੋਂ ਧੀ ਜਾਣ ਕੇ ਹੱਦੋਂ ਵੱਧ ਪਿਆਰ ਅਤੇ ਮਾਣ ਦਿੱਤਾ। 6 ਮਹੀਨੇ ਕਦ ਗੁਜ਼ਰ ਗਏ, ਕਿਸੇ ਨੂੰ ਪਤਾ ਹੀ ਨਾ ਲੱਗਾ। ਇਹਨਾਂ 6 ਮਹੀਨਿਆਂ ਵਿੱਚ ਸਿਰਫ ਇੱਕ ਵਾਰ ਹੀ ਤਰਲੋਕ ਸਿੰਘ ਆਪਣੀ ਧੀ ਨੂੰ ਮਿਲਣ ਆਇਆ ਅਤੇ ਬੜਾ ਵੱਧ ਘੱਟ ਬੋਲ ਕੇ ਗਿਆ। ਕਹਿੰਦਾ, ਜਦੋਂ ਦੀ ਮਨਪ੍ਰੀਤ ਵਿਆਹੀ ਗਈ ਹੈ, ਇਸ ਨੇ ਕਦੇ ਵੀ ਆਪਣੇ ਆਪ ਕੋਈ ਫੋਨ ਜਾਂ ਸੁੱਖ ਦੁੱਖ ਦਾ ਸੁਨੇਹਾ ਆਪਣੇ ਪੇਕੇ ਨਹੀਂ ਘੱਲਿਆ ਅਤੇ ਹੰਕਾਰੀ ਹੋਈ ਆਪਣੇ ਮਾਂ-ਬਾਪ ਦਾ ਸਿਰ ਪੂਰੀ ਰਿਸ਼ਤੇਦਾਰੀ ਵਿੱਚ ਝੁਕਾਉਣ ਡਈ ਹੈ। ਉਸਨੇ ਸਾਫ਼-ਸਾਫ਼ ਕਹਿ ਦਿੱਤਾ ਕਿ ਸਾਡੇ ਲਈ ਤੂੰ ਹਮੇਸ਼ਾ ਲਈ ਮਰ ਗਈ ਅਤੇ ਅਸੀਂ ਤੇਰੇ ਲਈ।
ਫਿਰ ਸਾਉਣ ਦਾ ਮਹੀਨਾ ਆ ਗਿਆ ਤਾਂ ਮਨਪ੍ਰੀਤ ਦੇ ਪੇਕਿਓਂ ਕੋਈ ਵੀ ਲੈਣ ਨਹੀਂ ਆਇਆ। ਤਾਂ ਮਨਪ੍ਰੀਤ ਨੇ ਆਪਣੇ ਸੱਸ ਸਹੁਰੇ ਨਾਲ ਸਾਰੀ ਗੱਲ ਕੀਤੀ ਕਿ ਮੇਰੇ ਬਾਪ ਅਸਲ ਵਿੱਚ ਮੈਨੂੰ ਵਿਆਹ ਕੇ ਗਲੋਂ ਹੀ ਲਾਹੁਣਾ ਚਾਹੁੰਦਾ ਸੀ। ਮੈਨੂੰ ਕਦੇ ਵੀ ਇਸਨੇ ਬਾਪ ਵਾਂਗ ਪਿਆਰ ਨਹੀਂ ਦਿੱਤਾ, ਪਰ ਜੋ ਪਿਆਰ ਮੈਨੂੰ ਇਸ ਘਰ ਵਿੱਚੋਂ ਮਿਲਿਆ ਹੈ, ਇਸ ਨੂੰ ਮੈਂ ਭੁਲਾ ਨਾ ਸਕਾਂਗੀ। ਹੁਣ ਤੁਸੀਂ ਹੀ ਮੇਰੇ ਮਾਂ-ਪਿਓ ਹੋ ਤੇ ਮੈਂ ਕਦੇ ਮੁੜ ਪੇਕੇ ਨਹੀਂ ਜਾਣਾ। ਇੱਕ ਦਿਨ ਤਰਲੋਕ ਦਾ ਫੋਨ ਆਇਆ ਅਤੇ ਉਸਨੇ ਉਸ ਦਿਨ ਤਾਂ ਵੱਧ ਘੱਟ ਬੋਲੇ ਜਾਣ ਕਰਕੇ ਆਪਣੀ ਧੀ ਕੋਲੋਂ ਮਾਫ਼ੀ ਮੰਗੀ ਅਤੇ ਕਿਹਾ, ਉਹ ਕਿਸੇ ਜ਼ਰੂਰੀ ਕੰਮ ਲਈ ਦਿੱਲੀ ਜਾ ਰਿਹਾ ਹੈ, 4-5 ਦਿਨ ਲੱਗ ਜਾਣਗੇ, ਇਸ ਲਈ ਤੂੰ ਕੁਝ ਦਿਨ ਰਹਿਣ ਲਈ ਆਪਣੀ ਮਾਂ ਕੋਲ ਆ ਜਾ, ਕਿੰਨੀ ਹੀ ਦੇਰ ਹੋ ਗਈ ਤੈਨੂੰ ਆਈ ਨੂੰ। ਮਨੀ ਨੇ ਸ਼ੁਭ ਨਾਲ ਗੱਲ ਕੀਤੀ ਤੇ ਕਿਹਾ, ਮੇਰਾ ਦਿਲ ਤਾਂ ਨਹੀਂ ਕਰਦਾ ਜਾਣ ਨੂੰ, ਤੁਸੀਂ ਦੱਸੋ। ਤਾਂ ਸ਼ੁਭ ਨੇ ਕਿਹਾ ਕਿ ਜੋ ਵੀ ਹੈ ਤੇਰੀ ਮਾਂ ਤਾਂ ਆਪਣੀ ਹੀ ਹੈ, ਕੋਈ ਨਾ 4-5 ਦਿਨ ਦੀ ਗੱਲ ਹੈ, ਮੁੜ ਤਾਂ ਆਉਣਾ ਹੀ ਹੈ। ਅਗਲੇ ਦਿਨ ਉਹਦਾ ਬਾਪ ਉਸਨੂੰ ਆ ਕੇ ਲੈ ਗਿਆ। ਕੰਮ ਦੇ ਰੁਝੇਵੇਂ ਵਿੱਚ ਸ਼ੁਭਨੂਰ ਨੇ ਕੋਈ ਕਾਲ ਬੈਕ ਨਾ ਕੀਤੀ ਅਤੇ ਨਾ ਹੀ ਮਨੀ ਕੋਲ ਪਰਸਨਲ ਮੋਬਾਈਲ ਸੀ। ਇਸ ਤਰ੍ਹਾਂ ਸਮਾਂ ਬੀਤ ਗਿਆ ਅਤੇ 4-5 ਦਿਨ ਦੀ ਬਜਾਏ ਇੱਕ ਹਫ਼ਤਾ ਪੂਰਾ ਲੰਘ ਗਿਆ। ਸ਼ੁਭਨੂਰ ਨੇ ਸਹੁਰੇ ਘਰ ਟੈਲੀਫੋਨ ਕੀਤਾ ਤਾਂ ਅੱਗੋਂ ਉਹਦੀ ਮਾਂ ਨੇ ਚੁੱਕਿਆ ਅਤੇ ਕਿਹਾ ਕਿ ਮਨੀ ਆਪਣੀ ਕਿਸੇ ਸਹੇਲੀ ਵੱਲ ਗਈ ਹੈ, ਆਵੇਗੀ ਤਾਂ ਗੱਲ ਕਰਵਾ ਦੇਵਾਂਗੀ ਤੇ ਅਜੇ ਅਸੀਂ ਇਸ ਨੂੰ 3-4 ਦਿਨ ਹੋਰ ਰੱਖਣਾ ਹੈ। ਇਸ ਤਰ੍ਹਾਂ 2 ਦਿਨ ਹੋਰ ਲੰਘ ਗਏ। ਸ਼ੁਭਨੂਰ ਨੇ ਫੇਰ ਫੋਨ ਕੀਤਾ ਤਾਂ ਇਸ ਵਾਰ ਮਨੀ ਦੇ ਬਾਪ ਨੇ ਚੁੱਕਿਆ। ਉਸਨੇ ਕਿਹਾ ਕਿ ਮਨੀ ਇਸ ਵਕਤ ਆਪਣੇ ਮਾਮਾ ਜੀ ਵੱਲ ਗਈ ਹੈ, ਆਉਂਦੀ ਤਾਂ ਗੱਲ ਕਰਵਾ ਦੇਵਾਂਗੇ, ਨਾਲੇ ਉਹਨਾਂ ਨੇ ਕਿਸੇ ਖਾਸ ਰਿਸ਼ਤੇਦਾਰ ਨੇ ਬਾਹਰੋਂ ਆਉਣਾ ਹੈ, ਇਸ ਲਈ ਅਸੀਂ ਮਨੀ ਨੂੰ ਅਗਲੇ ਹਫ਼ਤੇ ਆਪ ਹੀ ਲੁਧਿਆਣੇ ਛੱਡ ਜਾਵਾਂਗੇ। ਸ਼ੁਭਨੂਰ ਬੜਾ ਪਰੇਸ਼ਾਨ ਜਿਹਾ ਹੋ ਗਿਆ। ਉਸਨੇ ਘਰ ਵੀ ਗੱਲ ਕੀਤੀ ਕਿ ਅੱਜ ਦਿਨ ਹੋ ਗਏ ਪਰ ਮਨੀ ਨਾਲ ਗੱਲ ਨਹੀਂ ਹੋ ਪਾ ਰਹੀ। ਉਸਨੇ ਘਰਦਿਆਂ ਦੇ ਕਹਿਣ 'ਤੇ ਦੁਬਾਰਾ ਫੋਨ ਕੀਤਾ। ਇਸ ਵਾਰ ਫੋਨ ਮਨੀ ਨੇ ਚੁੱਕਿਆ ਤੇ ਇੰਨਾ ਹੀ ਕਿਹਾ ਕਿ ਹੁਣ ਉਸਨੇ ਵਾਪਸ ਤੁਹਾਡੇ ਕੋਲ ਨਹੀਂ ਆਉਣਾ, ਤੁਸੀਂ ਉਸਨੂੰ ਕੁੱਟ ਕੇ ਘਰੋਂ ਕੱਢਿਆ ਹੈ, ਉਹ ਤੁਹਾਡੀ ਮਾਰ ਹੋਰ ਨਹੀਂ ਝੱਲ ਸਕੇਗੀ ਅਤੇ ਨਾ ਹੀ ਤੁਹਾਡੀਆਂ ਦਾਜ ਦੀਆਂ ਹੋਰ ਡਿਮਾਂਡਾਂ ਪੂਰੀਆਂ ਕਰ ਸਕੇਗੀ। ਕਹਿੰਦਿਆਂ ਹੋਇਆਂ ਉਹ ਰੋ ਪਈ। ਸ਼ੁਭਨੂਰ ਦੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ। ਇਹ ਕੀ ਬੋਲ ਰਹੀ ਏ ਮਨੀ? ਕਿਸਨੇ ਦਾਜ ਮੰਗਿਆ? ਕਿਸਨੇ ਕੁੱਟਿਆ ਮਾਰਿਆ? ਇਹ ਕੀ ਬੋਲ ਰਹੀ ਏ? ਇਤਨੇ ਨੂੰ ਤਰਲੋਕ ਬੋਲਿਆ, ਕਾਕਾ ਸ਼ੁਭ, ਹੁਣ ਤਾਂ ਤੁਹਾਨੂੰ ਥਾਣੇ ਵਿੱਚ ਹੀ ਮਿਲਾਂਗੇ। ਕਹਿ ਕੇ ਤਰਲੋਕ ਨੇ ਫੋਨ ਕੱਟ ਦਿੱਤਾ। ਸ਼ੁਭਨੂਰ ਦੇ ਪਰਿਵਾਰਕ ਮੈਂਬਰ ਸਭ ਹੈਰਾਨ ਅਤੇ ਪਰੇਸ਼ਾਨ ਹੋ ਗਏ ਕਿ ਇਹ ਕੀ ਭਾਣਾ ਵਰਤ ਗਿਆ, ਇਸ ਕੁੜੀ ਨੂੰ ਕੀ ਹੋ ਗਿਆ, ਕੀ ਗਲਤਫਹਿਮੀ ਪੈ ਗਈ। ਗੱਲ ਝੱਟ ਹੀ ਸਭ ਰਿਸ਼ਤੇਦਾਰਾਂ ਵਿੱਚ ਉੱਡ ਗਈ। ਹਫ਼ਤੇ ਬਾਅਦ ਸਭ ਸਾਕ ਸੰਬੰਧੀ ਰਿਸ਼ਤੇਦਾਰ ਪੰਚਾਇਤ ਵਿੱਚ ਇਕੱਠੇ ਹੋਏ। ਸਭ ਨੇ ਪੁੱਛਿਆ, ਕੀ ਗੱਲ ਹੋ ਗਈ ਹੈ? ਤਾਂ ਤਰਲੋਕ ਨੇ ਕਿਹਾ, ਮੇਰੀ ਕੁੜੀ ਕੋਲੋਂ ਘਰ ਦੇ ਸਾਰੇ ਕੰਮ ਕਰਵਾਉਂਦੇ ਹਨ, ਵਿਚਾਰੀ ਨੇ ਕਦੇ ਇੰਨਾ ਕੰਮ ਘਰ ਵਿੱਚ ਨਹੀਂ ਕੀਤਾ ਸੀ। ਅਸੀਂ ਇਸ ਨੂੰ ਨਹੀਂ ਭੇਜਣਾ ਉੱਥੇ। ਅਸੀਂ ਇਹਨਾਂ ਦੀ ਦਾਜ ਦੀਆਂ ਮੰਗਾਂ ਪੂਰੀਆਂ ਨਹੀਂ ਕਰ ਸਕਦੇ, ਜਦਕਿ ਅਸੀਂ ਪਹਿਲਾਂ ਹੀ ਮੁੰਡੇ ਨੂੰ 2 ਲੱਖ ਰੁਪਏ ਕੈਸ਼, ਇੱਕ ਮੋਟਰਸਾਈਕਲ, ਕੰਪਿਊਟਰ, ਵਾਸ਼ਿੰਗ ਮਸ਼ੀਨ, ਅਲਮਾਰੀ, LCD TV, fridge ਆਦਿ ਵਿਆਹ 'ਤੇ ਦੇ ਚੁੱਕੇ ਹਾਂ। ਜਦ ਤਰਲੋਕ ਇਹ ਸਭ ਬੋਲ ਰਿਹਾ ਸੀ ਤਾਂ ਮੁੰਡੇ ਵਾਲੇ ਸਭ ਰਿਸ਼ਤੇਦਾਰਾਂ ਅਤੇ ਨਾਲ ਗਏ ਸੱਜਣਾਂ ਦੇ ਪੈਰੋਂ ਜ਼ਮੀਨ ਹੀ ਖਿਸਕ ਗਈ ਕਿ ਇਹ ਕੁੜੀ ਦਾ ਪਿਓ ਕਿਹੜੇ ਵਿਆਹ ਦੀ ਗੱਲ ਕਰ ਰਿਹਾ ਹੈ ਤੇ ਕਿਹੜੇ ਦਾਜ ਦੀ ਗੱਲ ਕਰ ਰਿਹਾ ਹੈ, ਜਦ ਕਿ ਅਸੀਂ ਸਭ ਵਿਆਹ ਵਿੱਚ ਸ਼ਾਮਲ ਸੀ। ਦਾਜ ਦੀ ਇੱਕ ਸੂਈ ਤੱਕ ਨਹੀਂ ਲਈ ਗਈ, ਤਾਂ ਇਹ ਦਾਜ ਕਦੋਂ ਤੇ ਕਿਸ ਰਸਤਿਓਂ ਮੁੰਡੇ ਵਾਲੇ ਦੇ ਘਰ ਪੁੱਜ ਗਿਆ? ਜੇ ਪੁੱਜ ਵੀ ਗਿਆ ਤਾਂ ਕਿਸੇ ਨੂੰ ਨਜ਼ਰ ਕਿਉਂ ਨਹੀਂ ਆਉਂਦਾ? ਸਾਫ਼-ਸਾਫ਼ ਇਹ ਹੈ ਕਿ ਇਹ ਆਪਣੀ ਧੀ ਦਾ ਸੌਦਾ ਕਰ ਰਿਹਾ ਹੈ ਅਤੇ ਕੁਫਰ ਬੋਲ ਕੇ ਕੁੜੀ ਦੀ ਜ਼ਿੰਦਗੀ ਬਰਬਾਦ ਕਰੇਗਾ। ਅਖੀਰ ਤਰਲੋਕ ਸਿੰਘ ਬੋਲਿਆ ਕਿ ਮੈਂ 7 ਲੱਖ ਰੁਪਇਆ ਲਾਵਾਂਗਾ, ਪਰ ਧੀ ਨਹੀਂ ਤੋਰਾਂਗਾ। ਜੇ ਨਹੀਂ ਦੇਵੋਗੇ ਤਾਂ ਮੈਂ ਤੁਹਾਡੇ ਖਿਲਾਫ ਪਰਚਾ ਤੇ ਕੇਸ ਕਰਕੇ ਅਦਾਲਤ ਦਾ ਬੂਹਾ ਖੜਕਾਵਾਂਗਾ। ਸਭ ਨੇ ਸਮਝਾਇਆ ਕਿ ਇੰਨਾ ਵਧੀਆ ਪਰਿਵਾਰ ਤੇਰੀ ਕੁੜੀ ਨੂੰ ਮਿਲਿਆ ਹੈ, ਪਰ ਉਹ ਨਹੀਂ ਮੰਨਿਆ। ਸਭ ਨੂੰ ਪਤਾ ਸੀ ਕਿ ਇਹ ਧੀ ਇਹਦੀ ਆਪਣੀ ਨਹੀਂ, ਮਤਰੇਈ ਹੈ, ਤਾਂ ਹੀ ਇਹ ਸਭ ਕੁਝ ਕਰ ਰਿਹਾ ਹੈ। ਸਭ ਨੇ ਬਹੁਤ ਸਮਝਾਇਆ, ਪਰ ਉਹ ਟਸ ਤੋਂ ਮਸ ਨਹੀਂ ਹੋਇਆ। ਕੁਝ ਸਮਾਂ ਲੰਘਿਆ ਤਾਂ ਉਸਨੇ ਅਦਾਲਤ ਰਾਹੀਂ ਨੋਟਿਸ ਭੇਜ ਦਿੱਤਾ ਤਾਂ ਕਿ ਲੜਕਾ ਪਰਿਵਾਰ ਨੂੰ ਮਾਨਸਿਕ ਤੌਰ 'ਤੇ ਸਖਤ ਪਰੇਸ਼ਾਨ ਕੀਤਾ ਜਾ ਸਕੇ। ਇਸ ਅਰਸੇ ਦੌਰਾਨ ਮਨੀ ਨੂੰ ਸ਼ੁਭ ਨਾਲ ਗੱਲ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਂਦੀ ਸੀ, ਭਾਵੇਂ ਉਹ ਪੰਚਾਇਤ ਹੋਵੇ ਜਾਂ ਪੁਲਿਸ ਸਟੇਸ਼ਨ, ਸਾਰੀ ਗੱਲ ਤਰਲੋਕ ਆਪ ਹੀ ਕਰਦਾ ਸੀ। ਜੇ ਕੋਈ ਮਨੀ ਨੂੰ ਕੋਈ ਸਵਾਲ ਪੁੱਛਦਾ ਤਾਂ ਉਹ ਇੰਨਾ ਹੀ ਕਹਿੰਦੀ, ਜੋ ਮੇਰੇ ਪਾਪਾ ਕਹਿੰਦੇ ਨੇ ਉਹੀ ਹੋਵੇਗਾ, ਪਾਪਾ ਦਾ ਫੈਸਲਾ ਹੀ ਮੇਰਾ ਫੈਸਲਾ ਹੈ, ਤੇ ਬਸ ਚੁੱਪ ਕਰਕੇ ਸਹਿਮੀ ਹੋਈ ਆਲੇ ਦੁਆਲੇ ਦਾ ਮਾਹੌਲ ਦੇਖਣ ਲੱਗ ਜਾਂਦੀ। ਅਖੀਰ 1-2 ਸਾਲ ਦੀ ਖੱਜਲ ਖੁਆਰੀ ਤੋਂ ਬਾਅਦ ਉਹ 7 ਲੱਖ ਤੋਂ 3 ਲੱਖ 'ਤੇ ਆ ਗਿਆ ਤਾਂ ਰਿਸ਼ਤੇਦਾਰਾਂ ਨੇ ਵਿੱਚ ਪੈ ਕੇ 3 ਲੱਖ ਰੁਪਏ ਦਾ ਤਲਾਕ ਕਰਵਾਇਆ। ਅੱਜ ਤਰਲੋਕ ਦੇ ਚਿਹਰੇ 'ਤੇ ਇੱਕ ਨਵੀਂ ਖੁਸ਼ੀ, ਉਤਸ਼ਾਹ, ਚਾਅ ਤੇ ਉਮੰਗ ਸਾਫ਼ ਦਿਖ ਰਿਹਾ ਸੀ, ਜਦ ਉਹ 5-500 ਦੇ, ਹਜ਼ਾਰ-ਹਜ਼ਾਰ ਦੇ ਨੋਟ ਬੜੀ ਤੇਜ਼ੀ ਨਾਲ ਗਿਣ ਰਿਹਾ ਸੀ, ਜਿਸ ਨੂੰ ਸ਼ੁਭਨੂਰ ਤੇ ਮਨਪ੍ਰੀਤ ਦੇਖ ਰਹੇ ਸਨ। ਇਸ ਵਕਤ ਸ਼ੁਭਨੂਰ ਦੀ ਅੱਖਾਂ ਮਨਪ੍ਰੀਤ ਨੂੰ ਕੁਝ ਇੰਜ ਕਹਿ ਰਹੀ ਲੱਗਦੀਆਂ ਸਨ ਕਿ ਉੱਠ ਚੱਲੀਏ, ਅਜੇ ਵੀ ਤੁਰ ਚੱਲ, ਘਰ ਆਪਣੇ, ਪੈਸਾ ਫਿਰ ਕਮਾ ਲਵਾਂਗੇ, ਇੱਜ਼ਤ ਨਹੀਂਓ ਕਮਾਈ ਜਾਂਦੀ। ਪਰ ਮਨੀ ਦੀਆਂ ਅੱਖਾਂ ਵਿੱਚ ਵੀ ਕੁਝ ਐਦਾਂ ਦਾ ਜਵਾਬ ਸੀ, ਇਹਨਾਂ ਨੋਟਾਂ ਥੱਲੇ ਦੱਬ ਗਈ ਹਾਂ, ਭਾਰ ਬੜਾ ਹੈ ਪੈਸੇ ਦਾ, ਹੁਣ ਚਾਹੁੰਦੇ ਵੀ ਨਹੀਂ ਉੱਠ ਸਕਦੀ। ਇਸ ਤਰ੍ਹਾਂ ਮਤਲਬ ਪ੍ਰਸਤ ਮਾਇਆਵਾਦੀ ਬਾਪ ਨੇ ਆਪਣੀ ਧੀ ਦਾ ਤਲਾਕ ਕਰਵਾ ਕੇ ਕੂੜ ਫਿਰੇ ਪ੍ਰਧਾਨ ਵੇ ਲਾਲੋ ਉੱਤੇ ਮੋਹਰ ਲਗਾ ਦਿੱਤੀ। ਇਹ ਤੁਹਾਨੂੰ ਕਹਾਣੀ ਕਿਸ ਤਰ੍ਹਾਂ ਲੱਗੀ, ਜ਼ਰੂਰ ਦੱਸਣਾ ਕਮੈਂਟ ਬਾਕਸ ਵਿੱਚ ਅਤੇ ਲਾਈਕ ਕਰਨਾ ਨਾ ਭੁੱਲਿਓ। ਲਾਈਕ ਜ਼ਰੂਰ ਕਰ ਦਿਓ ਜੀ। ਧੰਨਵਾਦ।